ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੌ ਸੌ ਅਠਤਾਲੀ ਅੰਗ ਤੇ ਸ਼ਲੋਕ ਉਚਾਰਨ ਕਰਦੇ। ਸ਼ਲੋਕ ਮਹੱਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ। ਕਹਿੰਦੇ ਮਨ ਤੋਂ ਝੂਠਾ ਹੈ, ਝੂਠ ਦੀ ਉਹ ਕਮਾਈ ਕਰਦਾ। ਮਾਇਆ ਨੂੰ ਫਿਰੇ, ਕਰਦਾ ਕੀ ਹੈ? ਮਾਇਆ ਵਾਸਤੇ ਫਿਰਦਾ। ਤਪਾ ਸਦਾਵੈ, ਆਪਣੇ ਆਪ ਨੂੰ ਤਪਾ ਕਹਾਉਂਦਾ ਹੈ। ਤਪਾ ਜਿਹੜਾ ਤਪੱਸਿਆ ਕਰਦਾ, ਜਿਹੜਾ ਤਪ ਕਰਦਾ, ਉਸ ਨੂੰ ਤਪਾ ਕਹਿੰਦੇ ਆ। ਜਿਹੜਾ ਸਿਮਰਨ ਕਰਦਾ, ਪਾਠ ਕਰਦਾ, ਉਸ ਨੂੰ ਤਪਾ ਕਹਿੰਦੇ ਆ। ਕਹਿੰਦੇ ਬੜਾ ਤਪਸਵੀ ਹੈ, ਜਿਹਨੇ ਬੜਾ ਤਪ ਕੀਤਾ। ਕਹਿੰਦੇ ਮਨ ਦਾ ਝੂਠਾ ਹੈ, ਝੂਠ ਦੀ ਕਮਾਈ ਕਰਦਾ ਹੈ, ਤਪਾ ਕਹਾਉਂਦਾ ਆਪਣੇ ਆਪ ਨੂੰ, ਫਿਰਦਾ ਮਾਇਆ ਵਾਸਤੇ ਹੈ, ਮਾਇਆ ਵਾਸਤੇ ਪਾਠ ਕਰਦਾ, ਮਾਇਆ ਵਾਸਤੇ ਤਪਸਵੀ ਕਹਾਉਂਦਾ, ਮਾਇਆ ਵਾਸਤੇ ਸੇਵਾ ਕਰਦਾ। ਕਹਿੰਦੇ ਝੂਠਾ ਹੈ ਮਨ ਦਾ। ਮਾਇਆ ਨੂੰ ਫਿਰੇ ਤਪਾ ਸਦਾਵੈ। ਦੋਨੋਂ ਚੀਜ਼ਾਂ ਇੱਕ ਬਰਾਬਰ ਨਹੀਂ ਚੱਲਣੀਆਂ, ਜਾਂ ਮਾਇਆ ਮਿਲੂਗੀ ਜਾਂ ਤਪ ਮਿਲੂਗਾ, ਇੱਕੋ ਚੀਜ਼ ਦੀ ਪ੍ਰਾਪਤੀ ਹੋਣੀ। ਅਸੀਂ ਦੋਨੇ ਮੰਗਦੇ ਹਾਂ। ਜਿਹੜਾ ਦੋਨੋਂ ਚੀਜ਼ਾਂ ਦੁਬਿਧਾ ਵਿੱਚ ਪੈ ਗਿਆ, ਦੁਬਿਧਾ ਤਾਂ ਗਲਦੀ ਹੈ, ਨਾ ਘਰ ਦਾ ਰਹਿੰਦਾ ਨਾ ਬਾਹਰ ਦਾ ਰਹਿੰਦਾ। ਹੁਕਮ ਅਕਾਲ ਪੁਰਖ ਦਾ ਵਰਤਦਾ। ਜਿਹੜਾ ਨਾ ਮਰਦ ਹੁੰਦਾ ਨਾ ਔਰਤ ਹੁੰਦਾ, ਉਹ ਕੀ ਹੁੰਦਾ? ਉਸ ਨੂੰ ਹੀਜੜਾ ਕਹਿੰਦੇ ਆ। ਹੀਜੜੇ ਦਾ ਕਿੰਨਾ ਕੁ ਸਤਿਕਾਰ ਹੈ ਸਮਾਜ ਦੇ ਵਿੱਚ, ਬਹੁਤ ਔਖੀ ਜ਼ਿੰਦਗੀ ਕੱਟਦਾ ਹੀਜੜਾ। ਇਸ ਤਰ੍ਹਾਂ ਜਿਹੜਾ ਬੰਦਾ ਦੁਬਿਧਾ ਵਿੱਚ ਹੈ, ਉਹਦੀ ਮੰਜ਼ਿਲ ਇਹੀ ਹੈ, ਜਾਂ ਇੱਧਰ ਜਾਂ ਇੱਧਰ, ਜਾਂ ਚੋਰ ਜਾਂ ਸਾਧ, ਇੱਕ ਬਣਨਾ, ਜਾਂ ਚੋਰ ਬਣ ਜਾ ਜਾਂ ਸਾਧ ਬਣ ਜਾ, ਜਾਂ ਤਪਸਵੀ ਬਣ ਜਾ ਜਾਂ ਮਾਇਆ ਲੈ ਲਾ। ਲੇਕਿਨ ਸਾਡਾ ਵੀ ਮਨ ਇਸ ਤਰ੍ਹਾਂ ਹਿਲਦਾ ਹੈ। ਕਦੇ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਕਿਸੇ ਸਾਧੂ ਸੰਤ ਤੇ, ਕਦੇ ਸਾਡਾ ਵਿਸ਼ਵਾਸ ਹਿੱਲ ਜਾਂਦਾ। ਅਸੀਂ ਕੌਣ ਹਾਂ? ਅਸੀਂ ਨਾ ਘਰ ਦੇ ਨਾ ਘਾਟ ਦੇ, ਅਸੀਂ ਦੁਬਿਧਾ 'ਚ ਫਸ ਗਏ। ਮਾਇਆ ਨੂੰ ਫਿਰੇ ਤਪਾ ਸਦਾਵੈ, ਭਰਮੇ ਭੂਲਾ, ਕਹਿੰਦੇ ਭਰਮ ਦੇ 'ਚ ਭੁੱਲਿਆ ਫਿਰਦਾ। ਸਭ ਤੀਰਥ ਗਏ, ਕਹਿੰਦੇ ਸਾਰੇ ਤੀਰਥਾਂ ਤੇ ਜਾਇਆ ਆ। ਭਰਮ ਦੇ ਵਿੱਚ ਹੈ, ਵਹਿਮ ਦੇ ਵਿੱਚ ਹੈ। ਉਹ ਤਪਾ ਕੈਸੇ ਪਰਮਗਤ ਲਹਿ, ਕਹਿੰਦੇ ਉਹ ਤਪਾ ਫਿਰ ਕਿਸ ਤਰ੍ਹਾਂ ਪਰਮਾਤਮਾ ਦੀ ਗਤੀ ਨੂੰ ਪਾ ਸਕਦਾ ਹੈ ਜਿਹੜਾ ਮਾਇਆ ਵਾਸਤੇ ਫਿਰਦਾ। ਸੱਚੀ ਕਿ ਬਹੁਤ ਸੰਸਾਰ ਇਹਦੇ 'ਚ ਉਲਝ ਗਿਆ। ਇਹ ਤਾਂ ਮਾਇਆ ਦਾ ਵਪਾਰ ਬਣਾ ਲਿਆ ਸੀ, ਇਹ ਮਾਇਆ ਦਾ ਵਪਾਰ ਨਹੀਂ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ਼ਬਦ ਦੇ ਰਾਹੀਂ ਦੱਸਦੇ ਆ, ਉਹ ਤਪਾ ਕੈਸੇ ਪਰਮ ਗਤ ਲਹੈ। ਹੁਣ ਤਪੇ ਵਾਸਤੇ ਪਤਾ ਲੱਗ ਗਿਆ, ਤਪਾ ਉਹ ਹੈ ਜਿਹੜਾ ਰੱਬ ਨੂੰ ਪਾਉਣਾ ਚਾਹੁੰਦਾ, ਤਪੱਸਿਆ ਕਰਦਾ। ਕਹਿੰਦੇ ਫਿਰਦਾ ਮਾਇਆ ਵਾਸਤੇ ਹੈ। ਉਹ ਤਪਾ ਕਹਿੰਦੇ ਫਿਰ ਕਿਸ ਤਰ੍ਹਾਂ ਪਰਮਾਤਮਾ ਨੂੰ ਪਾ ਸਕਦਾ ਹੈ? ਲੇਕਿਨ ਅੱਜ ਇੰਨਾ ਕੁ ਪਸਾਰ ਹੋ ਚੁੱਕਿਆ ਮਾਇਆ ਦਾ, ਮਾਇਆ ਤੋਂ ਬਿਨਾਂ ਕੋਈ ਗੱਲ ਨਹੀਂ ਸਾਡੇ ਕੋਲ। ਸਾਡਾ ਮਨੋਰਥ ਮਾਇਆ ਕਮਾਉਣਾ ਹੁੰਦਾ ਹੈ, ਸਾਡਾ ਮਨੋਰਥ ਭਗਤੀ ਕਰਨਾ ਨਹੀਂ ਹੈ। ਉਹ ਤਪਾ ਕੈਸੇ ਪਰਮ ਗਤ ਲਹਿ, ਗੁਰ ਪ੍ਰਸਾਦੀ ਕੋ, ਕਹਿੰਦੇ ਕੋਈ ਹੈ ਜਿਹੜਾ ਸ਼ਬਦ ਦਾ ਪ੍ਰਸ਼ਾਦ ਲੈ ਕੇ ਫਿਰ ਸੱਚ ਕਮਾਵੈ, ਫਿਰ ਉਹਦੀ ਕਮਾਈ ਕਰਦਾ ਹੈ। ਗੁਰ ਪ੍ਰਸਾਦੀ ਕੋ ਸੱਚ ਕਮਾਵੈ, ਕਹਿੰਦੇ ਜਿਹੜਾ ਸ਼ਬਦ ਮਿਲਦਾ ਨਾ ਉਹ ਕਮਾਈ ਕਰਨ ਵਾਸਤੇ ਮਿਲਦਾ ਹੈ। ਸ਼ਬਦ ਕਿਸ ਦੇ ਵਾਸਤੇ ਮਿਲਦਾ? ਸ਼ਬਦ ਦੀ ਕਮਾਈ ਕਰਨੀ ਹੈ। ਇਹ ਵੀ ਤਾਂ ਭੁਲੇਖਾ ਹੈ ਕਿ ਸ਼ਬਦ ਦੀ ਕਮਾਈ ਕਿਸ ਤਰ੍ਹਾਂ ਕਰਨੀ ਹੈ। ਸ਼ਬਦ ਦੀ ਕਮਾਈ ਸ਼ਬਦ ਦਾ ਸਿਮਰਨ ਕਰਨਾ ਹੈ। ਜਿਹੜਾ ਪ੍ਰਸ਼ਾਦ ਗੁਰੂ ਦਿੰਦੇ ਆ ਸ਼ਬਦ ਦਾ, ਉਹ ਸਿਮਰਨ ਕਰਨ ਵਾਸਤੇ ਦਿੰਦੇ ਆ। ਇੱਥੇ ਤਾਂ ਭੁਲੇਖਾ ਪੈ ਗਿਆ। ਅਸੀਂ ਪ੍ਰਸ਼ਾਦ ਖਾਣੇ ਵਾਲਾ, ਇਹ ਮੰਨੀ ਬੈਠੇ ਆ, ਇਹੀ ਖਾਂਦੇ ਆ। ਇੱਧਰ ਸ਼ਬਦ ਦੀ ਕਮਾਈ ਕਰਨ ਵਾਸਤੇ ਹੁਕਮ ਹੈ। ਕਿਹੜਾ ਕਦੇ ਗੱਲ ਵਿਚਾਰੀ ਹੈ? ਲੰਘ ਚੱਲੀ ਲੰਘ ਗਈ, ਸੌ ਸੌ ਸਾਲ ਦੇ ਹੋ ਗਏ, ਹਾਲੇ ਤੱਕ ਗਿਆਨ ਪ੍ਰਾਪਤ ਨਹੀਂ ਹੋਇਆ। ਪੜ੍ਹੀਏ ਨਹੀਂ ਭੇਦ, ਬੂਝੀਏ ਪਰਵਾਨ। ਕਹਿੰਦੇ ਪੜ੍ਹਨੇ ਨਾਲ ਨਹੀਂ ਭੇਦ ਆਉਣਾ, ਕਿਸ ਦਾ? ਰੱਬ ਦਾ। ਬੂਝੀਏ ਪਰਵਾਨ, ਜਦੋਂ ਬੁੱਝ ਲਿਆ ਬਾਣੀ ਨੂੰ ਫਿਰ ਰੱਬ ਨੇ ਪ੍ਰਵਾਨ ਕਰ ਲਿਆ। ਆਪਣੀ ਆਪਣੀ ਮੰਜ਼ਿਲ ਦੇਖੇ ਕਿ ਆਪਾਂ ਕਿਹੜੀ ਮੰਜ਼ਿਲ ਤੇ ਆ ਹਲੇ। ਆਪਾਂ ਪੜ੍ਹਨ ਵਾਲੀ ਮੰਜ਼ਿਲ ਤੇ ਆ ਜਾਂ ਬੁੱਝਣ ਵਾਲੀ ਮੰਜ਼ਿਲ ਤੇ ਆ। ਪੜ੍ਹੀਏ ਨਹੀਂ ਭੇਦ, ਬੂਝੀਏ ਪਰਵਾਨ। ਗੁਰ ਪ੍ਰਸਾਦੀ ਕੋ ਸੱਚ ਕਮਾਵੇ। ਗੁਰੂ ਵੀ ਜਾਣਦੇ ਆ ਕਿ ਕੋਈ ਉਹ ਕਮਾਈ ਕਰਦਾ ਸ਼ਬਦ ਦੀ, ਬਾਕੀ ਖਾਣੇ ਵਾਲੇ ਖਿਲਾਉਣੇ ਵਾਲੇ ਹੈ। ਕੋਈ ਪੁੰਨ ਮੰਨਦਾ ਕਿ ਕਿਸੇ ਨੂੰ ਖਿਲਾਤਾ ਪੁੰਨ ਹੋ ਗਿਆ, ਕੋਈ ਖਾਣੇ ਵਿੱਚ ਪੁੰਨ ਮੰਨਦਾ। ਦੋਨੇ ਜਣੇ ਲੱਗੇ ਆ, ਇੱਕ ਖਿਲਾਈ ਜਾਂਦਾ ਇੱਕ ਖਾਈ ਜਾਂਦਾ। ਸ਼ਬਦ ਦੀ ਕਮਾਈ ਤੋਂ ਦੋਨੇ ਖਾਲੀ ਹੈ। ਗੁਰ ਪ੍ਰਸਾਦੀ ਕੋ ਸੱਚ ਕਮਾਵੈ, ਨਾਨਕ ਸੋ ਤਪਾ। ਕਹਿੰਦੇ ਉਹ ਤਪ ਹੈ ਜਿਹੜਾ ਸ਼ਬਦ ਦੀ ਕਮਾਈ ਕਰਦਾ ਹੈ। ਨਾਨਕ ਸੋ ਤਪਾ, ਨਾਨਕ ਨੇ ਬਚਨ ਕਰ ਦਿੱਤੇ, ਕਹਿੰਦੇ ਉਹ ਤਪਾ ਹੈ। ਨਾਨਕ ਸੋ ਤਪਾ ਮੁਖੰਤਰ ਪਾਵੈ, ਕਹਿੰਦੇ ਉਹ ਮੁਕਤੀ ਪਾ ਲੈਂਦਾ ਹੈ। ਮੁਕਤੀ ਕਦੋਂ ਹੋਣੀ ਆ? ਸ਼ਬਦ ਦੀ ਕਮਾਈ ਦੇ ਨਾਲ ਮੁਕਤੀ ਹੈ, ਨਾ ਖਾਣ ਨਾਲ, ਨਾ ਖਿਲਾਉਣ ਨਾਲ, ਨਾ ਤੀਰਥਾਂ ਤੇ ਜਾਣ ਨਾਲ, ਨਾ ਨਹਾਉਣ ਨਾਲ ਮੁਕਤੀ ਹੈ। ਮੁਕਤੀ ਤਾਂ ਸ਼ਬਦ ਦੀ ਕਮਾਈ ਦੇ ਨਾਲ ਹੈ। ਇਹੀ ਤਾਂ ਸਾਨੂੰ ਗੱਲ ਰੜਕਦੀ ਆ ਹੁਣ ਕਿ ਅਸੀਂ ਲੋਕਾਂ ਦੀ ਵਿਰੋਧਤਾ ਕਰਦੇ ਹਾਂ। ਲੋਕ ਕਿਉਂ ਬਰਖਲਾਫ ਹਨ? ਅਸੀਂ ਲੋਕਾਂ ਦੀ ਵਿਰੋਧਤਾ ਕਰਦੇ ਹਾਂ। ਲੋਕ ਜਿਹੜੇ ਕਰਮ ਕਰਦੇ ਆ, ਬਾਣੀ ਉਹਨਾਂ ਤੋਂ ਰੋਕਦੀ ਹੈ। ਅਸੀਂ ਕਿ ਬੱਚੇ ਨੂੰ ਰੋਕੀਏ ਨਾ, ਬੱਚਾ ਰੋਣ ਲੱਗ ਜਾਂਦਾ, ਬੜੀ ਜਿੱਦ ਕਰਦਾ। ਲੇਕਿਨ ਮਾਂ-ਬਾਪ ਨੂੰ ਪਤਾ ਹੁੰਦਾ ਕਿ ਜੇ ਬੱਚੇ ਨੇ ਅੱਗ ਹੀ ਹੱਥ ਪਾ ਲਿਆ, ਬੱਚੇ ਨੇ ਸੜ ਜਾਣਾ। ਇਸ ਤਰ੍ਹਾਂ ਸਾਡੇ ਗੁਰੂ ਨੂੰ ਪਤਾ ਹੈ, ਸਾਧੂ ਸੰਤਾਂ ਨੂੰ ਪਤਾ ਹੈ ਕਿ ਮਾੜੇ ਕਰਮ ਤੋਂ ਰੁਕ।
ਗੁਰ ਪ੍ਰਸਾਦੀ ਕੋ ਸੱਚ ਕਮਾਵੇ, ਨਾਨਕ ਸੋ ਤਪਾ ਮੁਖ ਅੰਤਰ ਪਾਵੈ। ਮੁਕਤੀ ਹੋ ਗਈ ਕਦੋਂ? ਜਦੋਂ ਸ਼ਬਦ ਦੀ ਕਮਾਈ ਕੀਤੀ ਹੈ। ਮਹੱਲਾ ਤੀਜਾ। ਸੋ ਤਪਾ ਜੇ ਇਹ ਤਪ ਘਾਲੈ, ਕਹਿੰਦੇ ਉਹ ਤਪ ਹੈ ਜਿਹੜਾ, ਉਹ ਤਪਸਵੀ ਹੈ ਜਿਹੜਾ ਇਹ ਤਪ ਘਾਲਦਾ, ਕਿਹੜਾ? ਸ਼ਬਦ ਦੀ ਕਮਾਈ ਵਾਲਾ। ਸਤਿਗੁਰ ਨੂੰ ਮਿਲੈ, ਕਹਿੰਦੇ ਉਹ ਤਪ ਹੈ ਜਿਹੜਾ ਸਤਿਗੁਰ ਨੂੰ ਮਿਲਦਾ ਹੈ। ਸਤਿਗੁਰ ਨੂੰ ਮਿਲੇ ਸ਼ਬਦ ਸੰਭਾਲੈ। ਹੁਣ ਸ਼ਬਦ ਦਾ ਮੇਲ ਪ੍ਰਸ਼ਾਦ ਦੇ ਨਾਲ ਕਰ ਦਿੱਤਾ ਹੈ। ਪਹਿਲਾਂ ਵਹਿਮ ਸੀ ਨਾ ਕਿ ਪ੍ਰਸ਼ਾਦ ਕੀ ਹੈ, ਹੁਣ ਦੱਸਦਾ ਕਿ ਸ਼ਬਦ ਨੂੰ ਸੰਭਾਲ ਲਵੇ। ਸਤਿਗੁਰ ਨੂੰ ਮਿਲੇ ਸ਼ਬਦ ਸੰਭਾਲੈ, ਉਹ ਤਪਾ ਹੈ ਕਹਿੰਦਾ ਜਿਹੜਾ ਸਤਿਗੁਰ ਨੂੰ ਮਿਲਦਾ ਤੇ ਸ਼ਬਦ ਨੂੰ ਸੰਭਾਲ ਲੈਂਦਾ ਹੈ। ਇਹ ਸੰਸਾਰ ਦੇ ਵਿੱਚ ਕਿਹਦੇ ਵਾਸਤੇ ਆਇਆ ਮਨੁੱਖ? ਸ਼ਬਦ ਨੂੰ ਸੰਭਾਲਣੇ ਵਾਸਤੇ, ਸ਼ਬਦ ਦੀ ਕਮਾਈ ਕਰਨ ਵਾਸਤੇ। ਇੰਨਾ ਕੁ ਖੇਲ ਹੈ, ਲੇਕਿਨ ਅਸੀਂ ਬਹੁਤ ਉਲਝਾ ਦਿੱਤਾ ਹੈ, ਅਸੀਂ ਲੋਕਾਂ ਨੂੰ ਉਲਝਾ ਦਿੱਤਾ ਹੈ। ਜੋ ਅਸਲੀਅਤ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੁਕੋ ਲਈ, ਉਲਝਾ ਦਿੱਤੇ ਖਾਣੇ ਪੀਣੇ ਵਿੱਚੇ, ਬਸ ਭੱਜ ਦੌੜ 'ਚ ਉਲਝਾ ਦਿੱਤੇ। ਇੱਥੋਂ ਤੱਕ ਕਿ ਅਰਦਾਸ ਵੀ ਹੁੰਦੀ ਹੈ, ਉਹ ਵੀ ਅਸੀਂ ਕਰਨ ਨਹੀਂ ਦਿੰਦੇ। ਉਹ ਘਰ ਵਾਲੇ ਮਾਲਕ ਨੂੰ ਜਦੇ ਭਜਾ ਦਿੰਦੇ, ਚੱਕ ਲਿਆ ਕੌਲੀ, ਚੱਕ ਲਿਆ ਬਾਟੀ, ਚੱਕ ਲਿਆ ਥਾਲ, ਭਜਾਤਾ ਵਿਚਾਰਾ। ਇੱਧਰ ਵੀ ਖੜਨ ਨਹੀਂ ਦਿੱਤਾ, ਇੱਕ ਮਿੰਟ ਨਹੀਂ ਖੜਨ ਦਿੱਤਾ। ਸਾਡਾ ਮਨੋਰਥ ਹੀ ਲੋਕਾਂ ਨੂੰ ਭਜਾਉਣਾ, ਭਜਾ ਭਜਾ ਕੇ ਥਕਾਉਣਾ ਹੈ। ਸਤਿਗੁਰ ਨੂੰ ਮਿਲੇ ਸ਼ਬਦ ਸੰਭਾਲੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਰਹਿਮਤਾਂ ਬਖਸ਼ੀਆਂ, ਬਹੁਤ ਸੌਖਾ ਤਰੀਕਾ ਦੱਸਿਆ, ਬਹੁਤ ਸਾਦਾ, ਮਾਇਆ ਤੋਂ ਰਹਿਤ ਵਾਲਾ, ਸ਼ਬਦ ਦੀ ਸੰਭਾਲ ਕਰਨ ਵਾਸਤੇ, ਸ਼ਬਦ ਦੀ ਕਮਾਈ ਕਰਨ ਵਾਸਤੇ। ਸਤਿਗੁਰ ਨੂੰ ਮਿਲੇ ਸ਼ਬਦ ਸੰਭਾਲੈ, ਸਤਿਗੁਰ ਕੀ ਸੇਵਾ। ਕਹਿੰਦੇ ਸਤਿਗੁਰ ਦੀ ਸੇਵਾ, ਸਤਿਗੁਰ ਦੀ ਸੇਵਾ ਕਰਨੀ ਹੈ, ਉਹ ਤਪਾ ਫਿਰ ਪ੍ਰਵਾਨ ਹੋ ਜਾਂਦਾ। ਸਤਿਗੁਰ ਕੀ ਸੇਵਾ ਇਹ ਤਪ ਪ੍ਰਵਾਨ। ਕਹਿੰਦੇ ਤੇਰਾ ਤਪ ਤਾਂ ਪ੍ਰਵਾਨ ਹੋਣਾ ਜੇ ਤੂੰ ਸ਼ਬਦ ਦੀ ਸੇਵਾ ਕਰੇ, ਜੇ ਤੂੰ ਸਤਿਗੁਰ ਦੀ ਸੇਵਾ ਕਰੇ। ਲੇਕਿਨ ਸਤਿਗੁਰੂ ਕੋਲੋਂ ਭੱਜਦਾ ਬਾਹਾਂ ਛਡਾ ਛਡਾ ਕੇ। ਬੜੀ ਭੀੜ ਹੈ ਉੱਧਰ, ਜਿੱਧਰ ਖਾਣੇ ਪੀਣ ਦਾ ਪ੍ਰਬੰਧ ਹੈ ਉੱਧਰ ਬੜੀ ਭੀੜ ਹੈ। ਬਾਬੇ ਨਾਨਕ ਦੇ ਦਰਬਾਰ 'ਚ ਕੋਈ ਟਾਮਾ ਟੱਲੇ ਹੀ ਬਹਿੰਦਾ।
ਸਤਿਗੁਰ ਕੀ ਸੇਵਾ ਇਹ ਤਪ ਪਰਵਾਨ, ਨਾਨਕ ਸੋ ਤਪਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰਦੇ, ਕਹਿੰਦੇ ਉਹੀ ਤਪ ਹੈ, ਦਰਗਹਿ ਪਾਵੈ ਮਾਨ। ਕਹਿੰਦੇ ਉਹ ਦਰਗਾਹ ਦੇ ਵਿੱਚ ਮਾਣ ਪਾਵੇਗਾ। ਉਹ ਤਪਾ ਹੈ ਜਿਹੜਾ ਸਤਿਗੁਰ ਦੀ ਸੇਵਾ ਕਰਦਾ, ਜਿਹੜਾ ਸ਼ਬਦ ਦੀ ਕਮਾਈ ਕਰਦਾ। ਪੌੜੀ। ਰਾਤ ਦਿਨਸ ਉਪਾਈਅਨ ਸੰਸਾਰ ਕੀ ਬਰਤਨ। ਕਹਿੰਦੇ ਰੱਬ ਨੇ ਦਿਨ ਤੇ ਰਾਤ ਬਣਾਇਆ ਸੰਸਾਰ ਨੂੰ ਵਰਤਣ ਵਾਸਤੇ। ਗੁਰਮਤੀ ਘਟ ਚਾਨਣਾ। ਕਹਿੰਦੇ ਗੁਰੂ ਦੀ ਮੱਤ ਦੇ ਨਾਲ ਅੰਦਰ ਘਟ ਦੇ ਵਿੱਚ ਚਾਨਣਾ ਹੋ ਜਾਂਦਾ। ਅੰਦਰ ਜਿਹੜੀ ਘਾਟੀ ਹੈ ਸਾਡੀ ਦੇਹ ਦੇ ਵਿੱਚ ਚਾਨਣਾ ਗੁਰੂ ਦੀ ਮੱਤ ਦੇ ਨਾਲ ਹੁੰਦਾ। ਗੁਰਮਤੀ ਘਟ ਚਾਨਣਾ ਅੰਧੇਰ ਬਿਨਾਸਨ। ਜਿਹੜਾ ਅੰਧੇਰਾ ਹੈ ਉਸ ਦਾ ਬੀਜ ਨਾਸ ਹੋ ਜਾਂਦਾ। ਹੁਕਮੇ ਹੀ ਸਭ ਸਾਜੀਅਨ ਰਬਿਆ ਸਭ ਬਣ ਤ੍ਰਿਣ। ਕਹਿੰਦੇ ਹੁਕਮਾਂ ਨਾਲ ਹੀ ਸਾਰਾ ਕੁਝ ਬਣਾਇਆ, ਸਾਰੇ ਬਣਾਂ ਵਿੱਚ ਜੰਗਲਾਂ ਵਿੱਚ ਆਪ ਵਰਤਦਾ, ਸਭ ਕੁਝ ਆਪੇ ਆਪ ਹੈ। ਗੁਰਮੁਖ ਸਦ ਹਰ ਭਾਣਾ। ਕਹਿੰਦੇ ਗੁਰਮੁਖਾ ਸਦਾ ਹੀ ਉਹਦੇ ਭਾਣੇ ਦੇ ਵਿੱਚ ਰਹੇ। ਸਬਦੇ ਹੀ ਸੋਝੀ ਪਈ। ਕਹਿੰਦੇ ਸ਼ਬਦ ਨਾਲ ਸੋਝੀ ਆਉਂਦੀ ਹੈ, ਨਹੀਂ ਬੇਸੁਰਤ ਹੈ ਇਹ। ਸੁਰਤ ਜਿਹਨੂੰ ਕਹਿੰਦੇ ਜਿਹੜਾ ਪਛਾਣਨ ਲੱਗ ਜਾਂਦਾ, ਕਹਿੰਦੇ ਸੋਝੀ ਆ ਗਈ। ਅਸੀਂ ਬੇਸੁਰਤ ਹਾਂ, ਸੋਝੀ ਸ਼ਬਦ ਦੇ ਨਾਲ ਆਉਂਦੀ ਹੈ। ਪਹਿਲਾਂ ਸ਼ਬਦ ਦੀ ਪ੍ਰਾਪਤੀ ਹੈ, ਫਿਰ ਸ਼ਬਦ ਦੀ ਸੇਵਾ ਹੈ, ਫਿਰ ਸੋਝੀ ਆਉਣੀ ਹੈ। ਸਬਦੇ ਹੀ ਸੋਝੀ ਪਈ ਸੱਚੇ ਆਪ ਬੁਝਾਈ। ਕਹਿੰਦੇ ਸੱਚਾ ਫਿਰ ਆਪ ਬੁਝਾ ਦਿੰਦਾ, ਆਪ ਦੱਸ ਦਿੰਦਾ ਹੈ। ਸਲੋਕ ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਅਨ। ਅਸੀਂ ਪਹਿਲਾਂ ਤਪੇ ਵਾਸਤੇ ਅਭਿਆਗਤ, ਜਿਹਨੂੰ ਰੱਬ ਦਾ ਗਿਆਨ ਪ੍ਰਾਪਤ ਹੋ ਜਾਂਦਾ, ਜਿਹਨੂੰ ਸੋਝੀ ਪੈ ਜਾਂਦੀ ਹੈ, ਸੋਝੀ ਸ਼ਬਦ ਨਾਲ ਆ ਗਈ। ਹੁਣ ਕਹਿੰਦੇ ਅਭਿਆਗਤ ਇਹ ਨਾ ਆਖੀਐਨ, ਕਹਿੰਦੇ ਉਹਨਾਂ ਨੂੰ ਸੋਝੀ ਨਹੀਂ ਆਈ, ਉਹਨਾਂ ਨੂੰ ਗਿਆਨ ਨਹੀਂ ਪ੍ਰਾਪਤ ਹੋਇਆ। ਜਿਨ ਕੇ ਚਿੱਤ ਮੈਂ ਭਰਮ, ਕਿ ਜਿਹਨਾਂ ਦੇ ਚਿੱਤ ਦੇ ਮਨ ਦੇ ਵਿੱਚ ਵਹਿਮ ਹੈ, ਭਰਮ ਆ ਨਾ, ਉਹ ਨਹੀਂ ਤਪਸਵੀ ਬਣਿਆ, ਉਹ ਨਹੀਂ ਸਾਧੂ ਬਣਿਆ, ਉਹ ਨਹੀਂ ਸੰਤ ਬਣਿਆ, ਉਹਨੂੰ ਨਹੀਂ ਰੱਬ ਦਾ ਗਿਆਨ ਹੋਇਆ ਜਿਹਦੇ ਮਨ ਦੇ ਵਹਿਮ ਹੈ, ਭਰਮ ਹੈ।
ਅਭਿਆਗਤ ਇਹ ਨਾ ਆਖੀਐ ਜਿਨ ਕੇ ਚਿੱਤ ਮੈਂ ਭਰਮ, ਤਿਸ ਦੇ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਕਹਿੰਦੇ ਕਿਹੜਾ ਧਰਮ ਹੈ ਤੇਰਾ? ਵਹਿਮ ਤੇਰਾ ਖਤਮ ਨਹੀਂ ਹੋਇਆ, ਭਰਮ ਤੇਰਾ ਖਤਮ ਨਹੀਂ ਹੋਇਆ। ਅਬੇ ਨਿਰੰਜਣ ਪਰਮ ਪਦ, ਕਹਿੰਦੇ ਅਬੇ ਨਿਰੰਜਣ ਹੈ ਜਿਹੜਾ ਪਰਮਾਤਮਾ ਦਾ ਪਦ ਹੈ, ਤਾਂ ਕਾ ਭੁੱਖਾ ਹੋਏ। ਕਹਿੰਦੇ ਤਾਂ ਹੈ ਜੇ ਉਹਦੀ ਭੁੱਖ ਲੱਗੇ। ਸਾਚੇ ਨਾਮ ਕੀ ਲਾਗੇ ਭੂਖ, ਊਤ ਭੁੱਖ ਖਾਏ ਚਲੀਏ ਦੁੱਖ। ਸੱਚੇ ਨਾਮ ਦੀ ਭੁੱਖ ਲੱਗੇ ਫਿਰ ਛਕੀਏ, ਫਿਰ ਕਹਿੰਦੇ ਦੁੱਖ ਚਲੇ ਜਾਂਦੇ। ਤਿਸ ਕਾ ਭੋਜਨ ਨਾਨਕਾ, ਕਹਿੰਦੇ ਜਿਹੜਾ ਉਹਦਾ ਭੋਜਨ ਹੈ ਨਾ, ਬਿਰਲਾ ਪਾਏ ਕੋਈ। ਕਹਿੰਦਾ ਉਹਦੇ ਭੋਜਨ ਨੂੰ, ਜਿਹੜਾ ਰੱਬ ਦਾ ਭੋਜਨ ਹੈ, ਉਹਨੂੰ ਕੋਈ ਪਾਉਂਦਾ। ਰੱਬ ਦਾ ਭੋਜਨ ਕਿਹੜਾ? ਰੱਬ ਕੀ ਛਕਦਾ ਹੈ? ਬ੍ਰਹਮ ਗਿਆਨੀ ਕੀ ਛਕਦਾ? ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਉਹ ਤਾਂ ਭੋਜਨ ਗਿਆਨ ਹੈ ਬ੍ਰਹਮ ਗਿਆਨੀ ਦਾ। ਰੱਬ ਗਿਆਨ ਛਕਦਾ, ਬਾਣੀ ਛਕਦਾ। ਬਾਣੀ ਨਾਲ ਰੱਬ ਨੂੰ ਸਬਰ ਆ ਜਾਂਦਾ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਰੱਬ ਨੂੰ ਭੋਜਨ ਛਕਾਉਂਦੇ ਹਾਂ। ਕਿਉਂ? ਇਹ ਭੋਜਨ ਸੱਚਖੰਡ ਤੋਂ ਆਇਆ। ਸੱਚਖੰਡ 'ਚ ਤਾਂ ਇਹ ਭੋਜਨ ਹੀ ਵਰਤਾਇਆ ਜਾਂਦਾ। ਸੱਚਖੰਡ 'ਚ ਬਾਣੀ ਜਾਂਦੀ ਹੈ, ਹੋਰ ਕੋਈ ਚੀਜ਼ ਸੱਚਖੰਡ 'ਚ ਨਹੀਂ ਜਾਂਦੀ। ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਐ, ਕਹਿੰਦੇ ਇਹ ਅਭਿਆਗਤ ਨਹੀਂ ਹਨ, ਇਹਨਾਂ ਨੂੰ ਗਿਆਨ ਪ੍ਰਾਪਤ ਨਹੀਂ ਹੋਇਆ, ਇਹ ਸਾਧੂ ਨਹੀਂ ਹਨ, ਇਹ ਸੰਤ ਨਹੀਂ ਹਨ। ਕਿਹੜੇ? ਅਭਿਆਗਤ ਇਹ ਨਾ ਆਖੀਐ ਜੇ ਪਰ ਘਰ ਭੋਜਨ ਕਰੇਨ। ਕਹਿੰਦੇ ਜਿਹੜੇ ਦੂਸਰਿਆਂ ਦੇ ਘਰ ਭੋਜਨ ਕਰਦੇ ਆ। ਆਪਾਂ ਤਾਂ ਰੋਜ਼ ਹੀ ਤੁਰੇ ਰਹਿੰਦੇ ਆ। ਅੱਜ ਕਿਸੇ ਬੀਬੀ ਨੇ ਸੱਦਾ ਦੇ ਦਿੱਤਾ ਰੋਟੀ ਦਾ, ਕੱਲ੍ਹ ਨੂੰ ਦੂਸਰੀ ਨੇ ਦੇ ਦਿੱਤਾ, ਪਰਸੋਂ ਤੀਸਰੀ ਨੇ ਦੇ ਦਿੱਤਾ। ਇਹ ਤਾਂ ਦਰਗਾਹ ਕਹਿੰਦੀ ਹੈ ਕਿ ਉਹ ਸਾਧੂ ਸੰਤ ਨਹੀਂ ਹਨ ਜਿਹੜੇ ਪਰਾਇਆਂ ਦੇ ਘਰ ਜਾ ਕੇ ਭੋਜਨ ਛਕਦੇ ਆ। ਬੜੀ ਮੌਜ ਲੱਗੀ ਹੈ ਸਾਨੂੰ ਤਾਂ। ਬਾਣੀ ਕੁਛ ਕਹਿੰਦੀ, ਅਸੀਂ ਕੁਛ ਕਰਨ ਲੱਗ ਗਏ।
ਕਿਉਂ ਬਾਣੀ ਨੂੰ ਮੰਨਿਆ ਨਹੀਂ ਅਸੀਂ, ਬਾਣੀ ਨੂੰ ਸੁਣਿਆ ਨਹੀਂ। ਬਿਲਕੁਲ ਸਪਸ਼ਟ ਲਿਖਿਆ, ਅਭਿਆਗਤ ਇਹ ਨਾ ਆਖੀਅਨ ਜੇ ਪਰ ਘਰ। ਪਰ ਤਾਂ ਪਰਾਏ ਘਰ ਨੂੰ ਕਹਿੰਦੇ ਆ, ਪਰਾਇਆ ਘਰ, ਦੂਸਰੇ ਦੇ ਘਰ ਛਕਣ ਜਾਣਾ ਰੋਟੀ। ਇਹ ਰੋਕੇ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਇਹ ਪੰਡਤ ਇਦਾਂ ਹੀ ਕਰਦੇ ਸੀ। ਅੱਜ ਕਿਸੇ ਨੇ ਸਰਾਧ ਕਰਤਾ, ਪਰ ਦੂਏ ਨੇ ਕਰਤਾ। ਰੋਜ਼ ਮੌਜਾਂ ਲੱਗੀਆਂ ਖੀਰ ਕੜਾਹ ਖਾਣ ਦੀਆਂ। ਤਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੋਕਿਆ ਹੈ। ਕਹਿੰਦੇ ਇਹ ਨਹੀਂ ਭਗਤ ਹੋ ਸਕਦੇ, ਇਹ ਨਹੀਂ ਗਿਆਨੀ ਹੋ ਸਕਦੇ, ਇਹ ਨਹੀਂ ਵਿਦਵਾਨ ਹੋ ਸਕਦੇ ਜਿਹੜੇ ਪਰਾਇਆਂ ਦੇ ਘਰ ਭੋਜਨ ਛਕਣ ਜਾਂਦੇ ਹਨ। ਇੱਕ ਵੀ ਅਸੀਂ ਗੱਲ ਬਾਬੇ ਨਾਨਕ ਦੀ ਮੰਨਣ ਨੂੰ ਤਿਆਰ ਨਹੀਂ। ਅਸੀਂ ਪੁੰਨ ਸਮਝਦੇ ਹਾਂ ਕਿ ਰੋਟੀ ਖਿਲਾਤੀ, ਭੋਜਨ ਛਕਾਤਾ। ਇੱਧਰ ਬਾਣੀ ਕਹਿੰਦੀ ਹੈ ਪਰਾਏ ਦੇ ਘਰ ਭੋਜਨ ਛਕਣ ਜਾਣਾ ਨਹੀਂ। ਕਿਹਦੀ ਮੰਨੀਏ, ਲੋਕਾਂ ਦੀ ਮੰਨੀਏ ਜਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੰਨੀਏ? ਅਭਿਆਗਤ ਇਹ ਨਾ ਆਖੀਐਨ ਜੇ ਪਰ ਘਰ ਭੋਜਨ ਕਰੇਨ, ਉਧਰੇ ਕਾਰਨ ਆਪਣੇ ਬਹਿਲੇ ਭੇਖ ਕਰੇਨ। ਕਹਿੰਦੇ ਇਹ ਪਰਾਇਆਂ ਦੇ ਘਰ ਜਾਣੇ ਵਾਸਤੇ ਫਿਰ ਭੇਖ ਬਣਾਉਂਦੇ ਆ। ਫਿਰ ਬਾਬਾ ਜੀ ਵੀ ਤਾਂ ਬਣਨਾ ਪੈਣਾ, ਬਾਬਾ ਜੀ ਵਾਲੇ ਕੱਪੜੇ ਪਾਉਣੇ ਪੈਣੇ ਆ, ਤਾਂ ਹੀ ਰੋਟੀ ਖਿਲਾਊ ਜੇ ਬਾਬਾ ਬਣ ਕੇ ਆਊ। ਜੇ ਕੋਈ ਉੱਦਾਂ ਭੁੱਖਾ ਨੰਗਾ ਆ ਗਿਆ ਉਹਨੂੰ ਤਾਂ ਡੰਡਾ ਮਾਰ ਕੇ ਗਾਹਾਂ ਕਰ ਦਾਂਗੇ। ਜਿਹਨੇ ਭੇਖ ਦਿਖਾਇਆ ਉਹਦੇ ਅੱਗੇ ਪਿੱਛੇ ਫਿਰਦੇ ਆ, ਉਹ ਸਾਡਾ ਬਾਬਾ ਹੈ, ਉਹ ਸਾਡਾ ਰੱਬ ਹੈ। ਉਧਰੇ ਕਾਰਨ ਆਪਣੇ ਬਹਿਲੇ ਭੇਖ ਕਰੇਨ। ਕਹਿੰਦੇ ਬਹੁਤ ਤਰ੍ਹਾਂ ਦੇ ਭੇਖ ਕਰਦਾ ਐ। ਪਰਾਏ ਘਰ ਭੋਜਨ ਛਕਣ ਵਾਸਤੇ ਬੜੇ ਕਿਸਮ ਦੇ ਭੇਖ ਬਣਾਉਂਦਾ ਆਪਣੇ, ਕਿ ਲੋਕ ਮੈਨੂੰ ਬਾਬਾ ਜੀ ਕਹਿ ਕੇ ਸਮਝ ਕੇ ਆਪਣੇ ਘਰ ਬੁਲਾ ਲੈਣ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਪਾਪ ਆ ਭਾਈ। ਅਭਿਆਗਤ ਸੇਈ ਨਾਨਕਾ, ਕਹਿੰਦੇ ਉਹ ਆ ਭਗਤ, ਉਹ ਹੈ ਅਭਿਆਗਤ ਆਤਮ ਗੌਣ ਕਰੇਨ, ਆਪਣੀ ਆਤਮਾ ਦੇ ਵਿੱਚ, ਆਪਣੀ ਦੇਹ ਦੇ ਵਿੱਚ ਇੱਥੇ ਗੇੜਾ ਮਾਰਨ, ਪਰਾਇਆਂ ਦੇ ਘਰ ਨਹੀਂ ਜਾਣਾ, ਆਪਣੀ ਆਤਮਾ ਦੇ ਵਿੱਚ ਗੌਣ ਕਰਨਾ, ਚੱਕਰ ਲਾਉਣਾ ਹੈ, ਆਪਣੀ ਆਤਮਾ ਦੇ ਵਿੱਚ ਪਰਮਾਤਮਾ ਨੂੰ ਲੱਭਣਾ ਹੈ। ਰੋਕ ਦਿੱਤਾ ਕਿ ਪਰਾਇਆਂ ਦੇ ਘਰ ਨਾ ਜਾਈਂ, ਆਪਣੀ ਆਤਮਾ ਦਾ ਗੌਣ ਕਰ। ਅਭਿਆਗਤ ਸੇਈ ਨਾਨਕਾ ਜੇ ਆਤਮ ਗੌਣ ਕਰੇਨ, ਭਾਲ ਲਹਿਣ ਸੋ ਆਪਣਾ। ਕਹਿੰਦੇ ਆਪਣੇ ਰੱਬ ਨੂੰ ਉਹ ਭਾਲ ਲੈਣਗੇ ਕਿੱਥੋਂ? ਆਤਮਾ ਵਿੱਚੋਂ।
ਭਾਲ ਲਹਿਣ ਸੋ ਆਪਣਾ, ਸੌ ਨਾ ਪਤੀ ਪਰਮੇਸ਼ਰ ਰੱਬ ਨੂੰ ਕਹਿੰਦੇ, ਆਪਣੇ ਰੱਬ ਨੂੰ, ਆਪਣੇ ਪਤੀ ਨੂੰ, ਪਰਮੇਸ਼ਰ ਨੂੰ ਲੱਭ ਲੈਣਗੇ ਕਿੱਥੋਂ? ਆਪਣੀ ਆਤਮਾ ਦੇ ਵਿੱਚ। ਭਾਲ ਲਹਿਣ ਸੋ ਆਪਣਾ ਨਿਜ ਘਰ ਰਹਿਣ ਕਰੇਨ। ਕਹਿੰਦੇ ਉੱਥੇ ਫਿਰ ਵਾਸਾ ਹੋ ਜਾਏਗਾ, ਸੱਚਖੰਡ 'ਚ ਵਾਸਾ ਹੋ ਜਾਏਗਾ। ਪੌੜੀ। ਅੰਬਰ ਧਰਤ ਵਿਛੋੜੀਆਂ, ਅੰਬਰ ਅਸਮਾਨ ਨੂੰ ਕਹਿੰਦੇ ਆ, ਕਹਿੰਦੇ ਅਸਮਾਨ ਦਾ ਤੇ ਧਰਤੀ ਦਾ ਵਿਛੋੜਾ ਪਾ ਦਿੱਤਾ ਰੱਬ ਨੇ। ਦੇਖੋ ਕਿੱਥੇ ਧਰਤੀ ਕਿੱਥੇ ਅਸਮਾਨ, ਦੋਨੇ ਵਿਛੋੜ ਦਿੱਤੇ, ਦੋਨਾਂ ਦਾ ਵਿਛੋੜਾ ਪਾਇਆ ਰੱਬ ਨੇ। ਸਮਝਾਇਆ ਕਿ ਧਰਤੀ ਤੇ ਅਸਮਾਨ ਦਾ ਵਿਛੋੜਾ ਪਾ ਦਿੱਤਾ। ਇਸ ਤਰ੍ਹਾਂ ਹੀ ਇਹ ਬੰਦੇ ਦਾ ਤੇ ਰੱਬ ਦਾ ਵਿਛੋੜਾ ਪਿਆ ਹੋਇਆ। ਦੇਖ ਲਓ ਧਰਤੀ ਕਿੱਥੇ ਹੈ, ਅਸਮਾਨ ਕਿੱਥੇ ਹੈ, ਬੜਾ ਫਰਕ ਹੈ। ਅੰਬਰ ਧਰਤੀ ਵਿਛੋੜੀਆਂ ਵਿੱਚ ਸੱਚਾ ਅਸਰੋ। ਕਹਿੰਦੇ ਇਹ ਜਗ੍ਹਾ ਤੇ ਵਿੱਚ ਸੱਚਾ ਆਪ ਵਸਦਾ। ਪਹਿਲਾਂ ਵਿਛੋੜਾ ਪਾ ਦਿੱਤਾ ਇਹਦਾ, ਇਹਦੇ ਵਿੱਚ ਆਪ ਵਸਣ ਲੱਗ ਗਿਆ। ਅੰਬਰ ਧਰਤੀ ਵਿਛੋੜੀਆਂ ਵਿੱਚ ਸੱਚਾ ਅਸਰੋ, ਕਰ ਦਰ ਸਭੋ ਸੱਚ ਹੈ। ਕਹਿੰਦਾ ਉਹਦਾ ਘਰ ਹੈ ਨਾ, ਜਿਹੜਾ ਦਰ ਹੈ ਉਹਦਾ, ਉੱਥੇ ਸੱਚ ਵਰਤਦਾ ਹੈ। ਕਰ ਦਰ ਸਭੋ ਸੱਚ ਹੈ ਜਿਸ ਵਿੱਚ ਸੱਚਾ ਨਾਉ। ਕਹਿੰਦੇ ਕੀ ਹੈ ਉਹਦੇ ਘਰ ਦੇ ਵਿੱਚ? ਉਹਦੇ ਘਰ ਦੇ ਵਿੱਚ ਸੱਚਾ ਨਾਉ ਹੈ, ਸੱਚੀ ਬਾਣੀ ਹੈ ਉਸ ਦੇ ਘਰ ਦੇ ਵਿੱਚ, ਸੱਚਾ ਸ਼ਬਦ ਹੈ ਉਸ ਦੇ ਘਰ ਦੇ ਵਿੱਚ। ਸਭ ਸੱਚਾ ਹੁਕਮ ਵਰਤਦਾ, ਗੁਰਮੁਖ ਸੱਚ ਸਮਾਓ। ਕਹਿੰਦੇ ਸੱਚਾ ਹੁਕਮ ਵਰਤਦਾ, ਲੇਕਿਨ ਗੁਰਮੁਖ ਇਸ ਸੱਚ ਦੇ ਵਿੱਚ ਸਮਾ ਜਾਂਦਾ ਹੈ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ ਗੁਰਮੁਖ ਵਾਸਤੇ ਕਿ ਗੁਰਮੁਖ ਹੀ ਸੱਚ ਦੇ ਵਿੱਚ ਮਿਲਦਾ ਹੈ, ਗੁਰਮੁਖ ਦੀ ਜੋਤ ਨਾਲ ਜੋਤ ਰਲਦੀ। ਜਦੋਂ ਤੱਕ ਗੁਰਮੁਖ ਨਹੀਂ ਬਣਦਾ ਉਨੀ ਦੇਰ ਤੱਕ ਸੱਚ ਦੇ ਵਿੱਚ ਨਹੀਂ ਸਮਾਉਂਦਾ, ਜੋਤ ਨਾਲ ਜੋਤ ਰਲਦੀ ਨਹੀਂ। ਸਭ ਸੱਚੋ ਸੱਚ ਵਰਤਦਾ, ਗੁਰਮੁਖ ਸੱਚ ਸਮਾਓ। ਸੱਚਾ ਆਪ ਤਖਤ ਸੱਚਾ ਸਭ। ਕਹਿੰਦੇ ਸੱਚਾ ਉਹਦਾ ਤਖਤ ਹੈ, ਸੱਚਾ ਉਸ ਤੇ ਬੈਠਾ ਹੈ। ਸੱਚਾ ਆਪ ਤਖਤ ਸੱਚਾ ਬਹਿ ਸੱਚਾ ਕਰੇ ਨਿਆਉ। ਉਹ ਸੱਚਾ ਨਿਆਉ ਕਰਦਾ, ਸੱਚੇ ਤਖਤ ਤੇ ਬੈਠਾ। ਉਸੇ ਕਿਸੇ ਦੀ ਸਿਫਾਰਸ਼ ਨਹੀਂ ਚੱਲਦੀ, ਕਿਸੇ ਦਾ ਜ਼ੋਰ ਨਹੀਂ ਚੱਲਦਾ।
ਸਭ ਸੱਚੋ ਸੱਚ ਵਰਤਦਾ, ਕਹਿੰਦੇ ਸਾਰਾ ਕੁਝ ਸੱਚ ਵਰਤਦਾ। ਆਖਰ ਜਾ ਕੇ ਕੀ ਸਮਝਾਉਂਦੇ ਆ? ਸਭ ਸੱਚੋ ਸੱਚ ਵਰਤਦਾ, ਗੁਰਮੁਖ ਅਲਖ ਲਖਾਈ। ਕਹਿੰਦੇ ਗੁਰਮੁਖ ਨੂੰ ਰੱਬ ਦਿਖਣ ਲੱਗ ਜਾਂਦਾ। ਅਲੱਖ ਜਿਹੜਾ ਨਾ ਦਿਖਦਾ ਹੋਵੇ, ਲਖਾਈ ਜਿਹੜਾ ਦਿਖਣ ਲੱਗ ਜਾਵੇ। ਗੁਰਮੁਖ ਅਲੱਖ ਲਖਾਈ, ਕਿ ਜਿਹੜਾ ਨਹੀਂ ਦਿਖਦਾ ਸੀ ਰੱਬ, ਗੁਰਮੁਖ ਨੂੰ ਦਿਖਣ ਲੱਗ ਜਾਂਦਾ। ਹੁਣ ਗੁਰਮੁਖ ਦੀ ਮੰਜ਼ਿਲ ਦੇਖ ਲਓ ਕਿਹੜੀ ਮੰਜ਼ਿਲ ਹੈ। ਆਪਾਂ ਸਾਰੇ ਆਪਣੇ ਆਪ ਨੂੰ ਗੁਰਮੁਖ ਮੰਨਦੇ ਹਾਂ, ਖਾਸ ਕਰਕੇ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ ਉਹ ਤਾਂ ਕਹਿੰਦੇ ਅਸੀਂ ਗੁਰਮੁਖ ਹਾਂ। ਉਹ ਉਹਨਾਂ ਨੂੰ ਜਿਨ੍ਹਾਂ ਨੇ ਨਹੀਂ ਛਕਿਆ ਉਹਨਾਂ ਨੂੰ ਮਨਮੁਖ ਮੰਨਦੇ ਆ, ਲੇਕਿਨ ਆਪਾਂ ਵੀ ਉਹਨਾਂ ਵਰਗੇ ਹੀ ਹਾਂ। ਕਦੋਂ ਤੱਕ? ਜਦੋਂ ਤੱਕ ਸਾਨੂੰ ਰੱਬ ਦੇ ਦਰਸ਼ਨ ਨਹੀਂ ਹੋਏ। ਦੇਖਿਆ ਕਦੇ ਰੱਬ? ਫਰਕ ਹੀ ਹੈ, ਸਾਡੇ ਮਨ ਦਾ ਫਰਕ ਹੈ ਕਿ ਮੈਂ ਅੰਮ੍ਰਿਤ ਛਕ ਲਿਆ, ਦੂਏ ਨੇ ਨਹੀਂ ਛਕਿਆ, ਉਹ ਮਨਮੁਖ ਆ, ਮੈਂ ਗੁਰਮੁਖ ਹਾਂ। ਸਾਡੀ ਸੋਚ ਇਹ ਕਹਿੰਦੀ ਹੈ, ਲੇਕਿਨ ਨਹੀਂ, ਗੁਰਮੁਖ ਉਹ ਹੈ ਜਿਹੜਾ ਗੁਰੂ ਦੀ ਗੱਲ ਮੰਨਦਾ ਹੈ, ਜਿਹੜਾ ਗੁਰੂ ਦੇ ਭਾਣੇ ਵਿੱਚ ਰਹਿੰਦਾ, ਗੁਰੂ ਦੇ ਹੁਕਮ ਵਿੱਚ ਰਹਿੰਦਾ। ਗੁਰਮੁਖ ਉਹ ਹੈ ਜਿਹਨੂੰ ਰੱਬ ਦਿਖਣ ਲੱਗ ਜਾਂਦਾ ਹੈ। ਐਵੇਂ ਅਸੀਂ ਭੁਲੇਖੇ ਵਿੱਚ ਹਾਂ, ਇਹ ਭੁਲੇਖਾ ਦੂਰ ਹੋ ਜਾਣਾ ਜਦੋਂ ਸਾਨੂੰ ਆ ਕੇ ਜਮਾਂ ਨੇ ਡੰਡਾ ਮਾਰ ਕੇ ਲੈ ਕੇ ਜਾਣਾ। ਆਓ ਆਪਾਂ ਭੁਲੇਖੇ ਨੂੰ ਕੱਢੀਏ, ਸ੍ਰੀ ਗੁਰੂ ਨਾਨਕ ਦੇਵ ਜੀ ਦਰਗਾਹ ਵਿੱਚ ਆਈਏ, ਬਾਣੀ ਨੂੰ ਸਮਝੀਏ, ਬਾਣੀ ਨੂੰ ਮੰਨੀਏ, ਬਾਣੀ ਤੇ ਅਮਲ ਕਰੀਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਿਰਣਾ ਕਰ ਦਿੱਤਾ ਕਿ ਸੰਤ ਕੌਣ ਹੈ, ਭਗਤ ਕੌਣ ਹੈ, ਅਭਿਆਗਤ ਕੌਣ ਹੈ, ਗੁਰਮੁਖ ਕੌਣ ਹੈ। ਸੱਚਾ ਆਪ ਤਖਤ ਸੱਚਾ, ਬੈ ਸੱਚਾ ਕਰੇ ਨਿਉ, ਸਭ ਸੱਚੋ ਸੱਚ ਵਰਤਦਾ, ਗੁਰਮੁਖ ਅਲਖ ਲਖਾਈ। ਗੁਰਮੁਖ ਤੇ ਆ ਕੇ ਨਿਬੇੜਾ ਕਰ ਦਿੰਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ, ਰਹਿਮਤਾਂ ਕਰਦੇ ਹਨ। ਜਿਹੜੇ ਛਤਰ ਛਾਇਆ ਥੱਲੇ ਆ ਜਾਂਦੇ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਪਹੁੰਚ ਜਾਂਦੇ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਰਹਿਮਤਾਂ ਕਰਦੇ, ਉਹਨਾਂ ਦੇ ਝੋਲੀਆਂ ਭਰ ਦਿੰਦੇ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।